ਸ਼ੇਰੇ ਪੰਜਾਬ ਨੇ ਆਖਿਆ, ਮੈਂ ਧਿਆਨ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ। ਧਿਆਨ ਸਿਆਂ, ਦੱਸੀਂ ਪੰਜਾਬੀਆਂ ਦਾ ਰਾਜ ਭਾਗ ਕਿੰਨਾ ਹੈ? ਧਿਆਨ ਸਿੰਘ ਡੋਗਰਾ ਬੋਲ ਕੇ ਕਹਿੰਦਾ, ਜੀ ਇਸ ਵਕਤ ਸਾਡਾ ਰਾਜ ਭਾਗ 1,45,000 ਮਰੱਬਾ ਮੀਲ ਆ। ਸਾਡੀਆਂ ਚਾਰ ਸਟੇਟਾਂ ਨੇ, ਲਾਹੌਰ, ਕਸ਼ਮੀਰ, ਪਿਸ਼ਾਵਰ ਤੇ ਮੁਲਤਾਨ। ਸਾਡੇ ਕੋਲ 1.25 ਲੱਖ ਦੇ ਕਰੀਬ ਫੌਜ ਆ। ਸਾਡੇ ਕੋਲ 380 ਛੋਟੀਆਂ ਤੋਪਾਂ ਨੇ, 484 ਵੱਡੀਆਂ ਤੋਪਾਂ ਨੇ। 8 ਕਰੋੜ ਰੁਪਈਆ ਨਗਦ ਖਜ਼ਾਨੇ 'ਚ ਪਿਆ ਏ ਤੇ 80 ਕਰੋੜ ਰੁਪਈਏ ਦੇ ਹੀਰੇ ਐਸ ਵਕਤ ਕੋਹੇ ਨੂਰ ਨੂੰ ਛੱਡ ਕੇ ਪਏ ਨੇ। ਅੱਜ ਜਿੱਦਣ ਸ਼ੇਰੇ ਪੰਜਾਬ ਨੇ ਆਖਰੀ ਦਰਬਾਰ ਕੀਤਾ ਸੀ, ਐਡਾ ਵੱਡਾ ਖਜ਼ਾਨਾ ਪੰਜਾਬ ਨੂੰ ਦਿੱਤਾ ਨੇ। 8 ਕਰੋੜ ਰੁਪਈਆ ਉਸ ਜ਼ਮਾਨੇ ਦਾ ਨਗਦ ਤੇ 80 ਕਰੋੜ ਰੁਪਈਏ ਦੇ ਹੀਰੇ ਕੋਹੇ ਨੂਰ ਨੂੰ ਛੱਡ ਕੇ ਖਜ਼ਾਨੇ ਵਿੱਚ ਪਏ ਸੀ। ਅੱਜ ਜਿਹਨੂੰ ਮਰਜ਼ੀ ਪੁੱਛ ਲਓ, ਮੰਤਰੀ ਸੰਤਰੀ ਖਿਲਾਰ ਕੇ, ਖਜ਼ਾਨੇ ਦਾ ਕਿੱਦਾਂ? ਖਜ਼ਾਨਾ ਖਾਲੀ ਹੈ। ਹੁਣ ਇੰਨਾ ਥੋੜ੍ਹਾ ਕੀਤਾ। ਇਹ ਤੇ ਵਿਚਾਰੇ ਸਵੇਰੇ ਚਾਹ ਪੱਤੀ, ਚਾਹ ਬਣਾਉਣ ਲੱਗਿਆਂ ਪੱਤੀ ਦਾ ਵੀ ਟੈਕਸ ਤੁਹਾਨੂੰ ਦਿੰਦੇ ਆ। ਇਹਨਾਂ ਦੇ ਘਰ ਬੀਬੀਆਂ ਕਿਤੇ ਸੂਈ ਧਾਗੇ ਦੇ ਨਾਲ ਕਿਤੇ ਕੱਪੜਾ ਹੀ ਸੀਣ ਲੱਗ ਪੈਣ ਤੇ ਸੂਈ ਦਾ ਵੀ ਟੈਕਸ ਤੁਹਾਨੂੰ ਤਾਰਦੇ। ਖਜ਼ਾਨਾ ਖਾਲੀ ਕੀਤਾ ਕਿਹਨੇ? ਤੁਸੀਂ ਕੀਤਾ। ਲਾਲ ਬੱਤੀਆਂ ਵਾਲੀਆਂ ਗੱਡੀਆਂ ਨੇ ਕੀਤਾ। ਤੁਸੀਂ ਆਪਣੇ ਢਿੱਡ ਭਰਿਆ, ਖਜ਼ਾਨਾ ਤੇ ਤੁਸੀਂ ਖਾ ਗਏ। ਇਹਨਾਂ ਲੋਕਾਂ ਨੇ ਖਜ਼ਾਨਾ ਥੋੜ੍ਹਾ ਖਾਲੀ ਕੀਤਾ ਜਿਨ੍ਹਾਂ ਨੇ ਖਜ਼ਾਨਾ ਭਰਿਆ ਸਾਰੀ ਉਮਰ। ਤੁਸੀਂ ਕਹਿ ਦਿੰਦੇ ਖਜ਼ਾਨਾ ਖਾਲੀ ਹੈ।